ਸਮਰਾਲਾ ਵਿਖੇ ਅੱਜ ਮਾਲਵਾ ਕਾਲਜ ਦੇ ਗਰਾਊਂਡ ਪਿੰਡ ਬੁੰਦਲੀ ਵਿਖੇ ਹਲਕਾ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਦੇ ਵੱਲੋਂ ਮਾਲਵੇ ਦਾ ਖੇਡ ਮੇਲੇ ਦਾ ਪੋਸਟਰ ਜਾਰੀ ਕੀਤਾ ਗਿਆ। ਪੋਸਟਰ ਜਾਰੀ ਕਰਦੇ ਸਮੇਂ ਉਹਨਾਂ ਦੇ ਨਾਲ ਮਾਲਵਾ ਸਪੋਰਟਸ ਐਂਡ ਵੈਲਫੇਅਰ ਕਲੱਬ ਸਮਰਾਲਾ ਦੇ ਮੈਂਬਰ ਤੇ ਵੱਡੀ ਗਿਣਤੀ 'ਚ ਐਨ ਆਰ ਆਈ ਸ਼ਾਮਲ ਹੋਏ। ਇਸ ਸਬੰਧੀ ਗੱਲਬਾਤ ਕਰਦੇ ਹੋਏ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਨੇ ਕਿਹਾ ਕਿ ਮਾਲਵੇ ਦਾ ਖੇਡ ਮੇਲਾ 1, 2 ਤੇ 3 ਮਾਰਚ ਨੂੰ ਮਾਲਵਾ ਕਾਲਜ ਦੇ ਖੁੱਲੇ ਗਰਾਊਂਡ ਦੇ ਵਿੱਚ ਹੋਵੇਗਾ। ਉਨਾ ਗੱਲਬਾਤ ਕਰਦੇ ਕਿਹਾ ਕਿ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਇਹੋ ਜਿਹੇ ਖੇਡ ਮੇਲੇ ਹੋਣੇ ਚਾਹੀਦੇ ਨੇ ਤਾਂ ਜੋ ਨੌਜਵਾਨ ਖੇਡ ਮੈਦਾਨਾਂ ਦੇ ਨਾਲ ਜੁੜ ਸਕਣ ਇਸ ਤੋਂ ਬਾਅਦ ਪ੍ਰਿੰਸੀਪਲ ਗੁਰਜਨ ਸਿੰਘ ਵੱਲੋਂ ਹੋਣ ਵਾਲੀਆਂ ਖੇਡਾਂ ਸਬੰਧੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਕੈਮਰਾ ਸਾਹਿਬ ਪੋਸਟ ਜਾਰੀ ਕੀਤਾ ਵੀ ਖੇਡ ਮੇਲੇ ਦਾ ਜੀ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਅੱਜ ਮਾਲਕ ਦੇ ਜਿਹੜੀਆਂ ਖੇਡਾਂ ਦਾ ਪੋਸਟ ਜਾਰੀ ਕੀਤਾ ਸਾਰਾ ਰਲ ਕੇ ਤੇ ਇਹ ਖੇਡਾਂ ਜਿਹੜੀਆਂ 1 2 3 ਮਾਰਚ ਨੂੰ ਮਾਲਵਾ ਕਾਲ ਦੇ ਗ੍ਰਾਊਂਡ 'ਤੇ ਕਰਵਾਏ ਜਾ ਰਹੇ ਨੇ ਤੇ ਇਹ ਜਸਦੀਪ ਸਿੰਘ ਗੋੜਾ ਦੀ ਨਿਗੀ ਜਾਤ ਨੂੰ ਸਮਰਪਿਤ ਹੈ ਟੂਰਨਾਮੈਂਟ ਤੇ ਇਹਦੇ ਵਿੱਚ ਕਬੱਡੀ ਦੇ ਵੱਖ-ਵੱਖ ਮੁਕਾਬਲੇ ਤੇ ਐਥਲੈਟਿਕਸ ਦੇ ਅਲੱਗ-ਅਲੱਗ ਮੁਕਾਬਲੇ ਕਰਵਾਏ ਜਾਣਗੇ ਤੇ ਇਹੀ ਵੀ ਗੁਰੂਆਂ ਮੈਂ ਸਾਰੇ ਲੱਖਾਂ ਲੋਕਾਂ ਨੂੰ ਜਿੱਥੇ ਸਾਰੇ ਲੜਕੇ ਇੱਕ ਵੱਡਾ ਟੂਰਨਾਮੈਂਟ ਬਹੁਤ ਲੰਬੇ ਟਾਈਮ ਤੋਂ ਮਾਲਵਾ ਕਾਲ 'ਚ ਹੁੰਦਾ ਆ ਰਿਹਾ ਹੈ ਵੀ ਤੁਸੀਂ ਵੀ ਜਿੰਨੇ ਵੀ ਇਲਾਕੇ ਦੇ ਲੋਕ ਨੇ ਵੱਧ ਤੋਂ ਵੱਧ ਇਸ ਖੇਡਾਂ ਵਿੱਚ ਆ ਕੇ ਸਮਰਪਿਤ ਕਰਨੇ ਠੀਕ ਹੈ थैंक यू ਮੇਰਾ ਨਾਮ ਗੁਰਜੰਨ ਸਿੰਘ ਪ੍ਰਿੰਸੀਪਲ ਸੀਰੀਅਸ ਖੰਡੀ ਸਕੂਲ ਫਟਾਲਾ ਮਾਲਵਾ ਕਾਲਜ ਬਾਉਂਡਰੀ ਸਰਵਾਦੀ ਗਰਾਊਂਡ ਦੇ ਵਿੱਚ 1 ਮਾਰਚ ਤੋਂ ਲੈ ਕੇ 3 ਮਾਰਚ ਤੱਕ ਇਹ ਜਿਹੜਾ ਟੂਰਨਾਮੈਂਟ ਆ ਹਰ ਸਾਲ ਦੀ ਤਰ੍ਹਾਂ ਜਸਦੇਵ ਸਿੰਘ ਗੋਲਾ ਯੂਐਸਏ ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ ਇਸ ਦੇ ਵਿੱਚ ਕਬੱਡੀ ਵਜਣੀ ਜਿਵੇਂ 35 ਕਿਲੋ 45 ਕਿਲੋ 55 ਕਿਲੋ 65 ਕਿਲੋ ਐਥਲੈਟਸ 100 ਮੀਟਰ 200 ਮੀਟਰ 400 ਮੀਟਰ 1500 ਮੀਟਰ 5000 ਤੇ 3000 ਮੀਟਰ ਲੜਕੇ ਤੇ ਲੜਕੀਆਂ ਦੇ ਜਿਹੜੇ ਮੁਕਾਬਲੇ ਨੇ ਉਹ ਕਰਵਾਏ ਜਾਣੇ ਨੇ ਇਸ ਤੋਂ ਇਲਾਵਾ ਜਿਹੜੀਆਂ ਅਕੈਡਮੀਆ ਨੇ ਉਹਨਾਂ ਦੇ ਵਿਕਾਬਲੇ ਵੀ ਤਿੰਨ ਤਰੀਕ ਨੂੰ ਕਰਵਾਏ ਜਾਣ ਦੇ ਨਾਲ ਹੀ ਜੈਜੀਪੀ ਦਾ ਜਿਹੜਾ ਖੁੱਲਾ ਖਾੜਾ ਉਹ ਵੀ ਤਿੰਨ ਤਰੀਕ ਨੂੰ ਸ਼ਾਮਲ ਲਗਾਇਆ ਜਾਣਾ ਅਸੀਂ ਇਸ ਟੂਰਨਾਮੈਂਟ ਨੂੰ ਕਰਾਉਂਦਾ ਸਾਡਾ ਮੇਨ ਮੰਤਵ ਹੈ ਜਿਹੜਾ ਵੀ ਸਾਡੇ ਇਲਾਕੇ ਦੇ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਰਹਿ ਤੋ ਕਿ ਇਹਨਾਂ ਗਰਾਊਂਡਾਂ ਦੇ ਵਿੱਚ ਆਉਣ ਤੇ ਆਪਣੇ ਜਿਹੜੇ ਵਧੀਆ ਸਪੋਰਟਸਮੈਨ ਸਾਡੇ ਇਸ ਗਰਾਊਂਡ ਨੇ ਦਿੱਤੇ ਨੇ ਉਹਨਾਂ ਦੀਆਂ ਪਰਚਲਾਂ ਤੇ ਚੱਲਦੇ ਹੋਏ ਆਪਣਾ ਜਿਹੜਾ ਭਵੇਖਾ ਉਹ ਸਵਾਰਨ ਦਾ ਯਤਨ ਕਰਨਗੇ ਤੇ ਅਸੀਂ ਆਸ ਕਰਾਂਗੇ ਵੀ ਉਹ ਬੱਚੇ ਜਿਹੜੇ ਪੜ੍ਹਨ ਦੇ ਨਾਲ ਨਾਲ ਜਿੱਥੇ ਖੇਡਾਂ ਦੇ ਵਿੱਚ ਵੀ ਆਪਣਾ ਨਿਗਰਜ ਯੋਗਦਾਨ ਪਾਉਣਗੇ ਉੱਥੇ ਉਹ ਚੰਗੀਆਂ ਜੋਬਾਂ ਵੀ ਰਹਿਣਗੇ ਤੇ ਸਮਾਜ ਨੂੰ ਵੀ ਸਹੀ ਸੇਧ ਦੇਣ ਸਾਡੇ ਐਨ ਆਰ ਆਈ ਭਰਾ ਨੇ ਜਿਹੜੇ ਸਾਰੇ ਜਿਵੇਂ ਸਾਬੀ ਕੁਨਵਰ ਜਸਦੇਵ ਗੋਲੇ ਦੇ ਬਰਦਰ ਨੇ ਫਿੰਡੀ ਤੇ ਹੋਰ ਵੀ ਸਾਡੇ ਬਹੁਤ ਸਾਰੇ ਭਰਾ ਨੇ ਜਿਹੜੇ ਬਾਹਰੋਂ ਐਨ ਆਰ ਆਈ ਵੀਰ ਇਸ ਟੂਰਨਾਮੈਂਟ ਦੇ ਵਿੱਚ ਕਈ ਸਾਲਾਂ ਤੋਂ ਨਿਕਰ ਯੋਗਦਾਨ ਜਿਹੜਾ ਉਹ ਪਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇੱਛਾ ਰੱਖਦੇ ਹਾਂ ਵੀ ਉਹ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਗੇ ਤੇ ਅਸੀਂ ਪ੍ਰਬੰਧਕ ਦੇ ਤੌਰ ਤੇ ਪੂਰਾ ਅਸੀਂ ਆਪਣੇ ਵੱਲੋਂ ਪੂਰਾ ਯੋਗਦਾਨ ਦੇਵਾਂਗੇ ਤਾਂ ਜੋ ਇਹ ਟੂਰਨਾਮੈਂਟ ਸਾਡਾ ਜਿਹੜਾ ਪੂਰੇ ਪੰਜਾਬ ਚ ਨਹੀਂ ਇੰਡੀਆ ਲੈਵਲ ਤੇ ਬਹੁਤ ਵਧੀਆ ਆਪਣਾ ਨਾਂ ਚੁੱਕਾ